ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ 6 ਵੜਾ ਦਿਖਾਵਾਂਗੇ, ਇੱਕ ਤਾਜੀ ਸੂਈ ਵੇ ਤੇ ਪੰਜ ਗੱਭਣਾਂ, ਰੇਟ ਵਾਜਬ। ਜਿਵੇਂ ਕਹਿੰਦਾ ਸਾਉਣ ਦੇ ਮਹੀਨੇ ਬਿਸਕੁਟ ਚੱਲਦੇ ਆ ਤੇ ਸਿਆਲ 'ਚ ਖੋਆ ਚੱਲਦਾ, ਉਹ ਚੀਜ਼ ਦਿਖਾਵਾਂਗੇ ਆਪਾਂ ਜਿਹੜੀਆਂ ਮਾਰਕੀਟ ਰੇਟ ਦੇ ਵਿੱਚ ਵੀ ਆਪਣੇ ਫਿੱਟ ਆਉਣਗੀਆਂ ਤੇ ਦੁੱਧ ਪੀਣ ਦੇ ਸੂਟ ਵੀ, ਜਿਹੜਾ ਘਰੇਲੂ ਦੁੱਧ ਪੀਣਾ 10 ਕਿਲੋ ਘਰੇ ਪੀਣਾ ਤੇ 10 ਕਿਲੋ ਡੇਅਰੀ 'ਚ ਪਾਤਾ, ਉਸ ਹਿਸਾਬ ਦੀਆਂ ਗਾਵਾਂ ਦਿਖਾਵਾਂਗੇ। ਪਹੁੰਚਿਆ ਵੀਰ ਜੱਗੀ ਕੋਲੇ, ਲਗਭਗ ਮੇਰੇ ਹਿਸਾਬ ਨਾਲ 100 ਵੀਡੀਓ ਕਵਰ ਕਰਤੀ ਵੀਰ ਦੀ ਆਪਾਂ। ਬਹੁਤ ਵਧੀਆ ਸੋਹਣਾ ਵੀਰ ਵਪਾਰ ਕਰਦਾ ਤੇ ਕਰਦਾ ਜਿਹੜਾ ਮੰਨ ਕੇ ਚੱਲੋ ਵੀ ਪੰਜਾਬ ਦੇ ਵਿੱਚ ਜਿਹੀ ਚੀਜ਼ ਵਿਕਰੀ ਜਾਂ ਆਮ ਘਰਾਂ 'ਚ ਚੱਲਦੀ ਆ, ਉਸ ਅਕੋਰਡਿੰਗ ਵੀਰ ਦਾ ਵਪਾਰ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਬੋਲ ਦਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9815569107 ਹੈ ਜੀ।
ਠੀਕ ਆ, ਆਪਣੇ ਕੋਲ ਅੱਜ 6 ਵਾੜਾ ਵਿਕਰੀ ਵਾਲੇ ਹਾਜ਼ਰ ਆ ਜਾਵਾਂ ਹੁਣ?
ਹਾਂ ਜੀ, ਜਮਾ ਹਾਜ਼ਰ ਨੇ ਜੀ, ਇੱਕ ਸੂਈ ਵੀ ਹੈਗੀ ਤੇ ਪੰਜ ਗੱਭਣਾ ਨੇ ਜੀ।
ਪੰਜ ਗੱਭਣਾ। ਪਹਿਲਾ ਨੰਬਰ ਜਿਹੜੀ ਇਹ ਬੈੜ ਤਾਜੀ ਸੂਈ ਵੀ ਦੇਖੀ ਜਾਂਦੇ, ਕਦੋਂ ਕੁ ਸੂਈ ਆ?
ਇਹ ਬਾਈ ਜੀ ਕੱਲ ਰਾਤ ਦੀ ਸੂਈ ਹੋਈ ਹੈ, ਜਿਹੜੀ ਪਿਛਲੀ ਰਾਤ ਲੰਘੀ ਹੈਗੀ, ਆਹ ਰਾਤ ਤੋਂ ਪਿਛਲੀ ਰਾਤ, ਉਹ ਰਾਤ ਦੀ ਸੂਈ ਹੋਈ ਹੈਗੀ।
ਠੀਕ ਹੈ।
ਐ ਮੰਨ ਵੀ 17 ਕਿਲੋ ਬੌੜੀ ਜਮਾ ਨੈਟ ਤਿਆਰ ਹੈ ਥੱਲੇ।
8 ਡੱਬੇ ਟਾਈਮ ਦੇ ਮਿਲਣ ਵਾਲੇ ਹੈਗੇ ਆ।
ਮੈਂ ਕਿਹਾ 8 ਡੱਬੇ ਚਾਹੇ ਬੰਦਾ ਕੰਡਾ ਲਿਆਵੇ ਘਰੋਂ, ਤੋਲ ਕੇ ਲੈ ਜੇ 8 ਕਿਲੋ ਦਾ ਟਾਈਮ ਦਾ।
ਧਾਰਾਂ ਧੂਰਾ ਓਕੇ ਆ?
ਮੈਂ ਕਿਹਾ ਸੋਨੇ ਵਰਗੀ, ਆਪਾਂ ਪਹਿਲਾਂ ਧਾਰਾਂ ਹੀ ਮਾਰ ਕੇ ਦਿਖਾ ਦੇਣਾ, ਤੋਰ ਫੇਰ ਦੇਵਾਂਗੇ।
ਠੀਕ ਹੈ, ਸੋ ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦਾ ਤੇ ਜੇਰ ਜੁਰ ਜਮਾ ਡਾਨਾ ਕੰਮ।
ਮੈਂ ਕਿਹਾ ਜੇਰ ਜੱਪੇ ਦੀ ਜਿੰਨੀ ਗੱਲ ਆਪਾਂ ਵੀਡੀਓ ਦੇ ਵਿੱਚ ਬੋਲਾਂਗੇ ਵੀਰੇ, ਆਪਣੀ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਪੂਰੀ ਫੁੱਲ।
ਠੀਕ ਹੈ, ਸੋ ਵੀਰੋ ਵਪਾਰ ਦਾ ਕੰਮ ਆ, ਗਾਰੰਟੀ ਵੀ ਉਹ ਚੀਜ਼ ਦਿੱਤੀ ਜਿਹੜੀ ਚੀਜ਼ ਵੀਰ ਦੇ ਘਰੇ ਸੂਈ ਵੀ ਆ, ਜਿੰਨੀ ਗੱਲ ਕਹਿਤੀ, ਕਿਉਂਕਿ ਜਿਹੜੇ ਬੰਦੇ ਨੇ ਡੇਲੀ ਪਸ਼ੂ ਵੇਚਣੇ ਉਹ ਆਪ ਹੀ ਇਸ ਗੱਲ ਬਦਨਾਮੀ ਤੋਂ ਡਰਦਾ ਹੁੰਦਾ ਹੈਗਾ। ਤੇ ਜੇਰ ਜੇ ਆਪਾਂ ਡਾਨਾ 16-17 ਲੀਟਰ ਬੌਲੀ ਦੇ ਥੱਲੇ ਹਾਜ਼ਰ ਆ ਜਮਾ, ਹਨਾ?
ਹਾਂ ਹਾਂ ਵੀਰੇ, 16 17 ਕਿਲੋ ਜਮਾ।
ਤੇ ਮਾਰਦੀ ਧਾਰਾ ਮਾਰਦੇ, ਕੋਈ ਨਾ ਬੱਚਾ ਚੁੰਗਦੇ ਮਾਰਦੀ ਆ ਜਿਵੇਂ। ਸੋ ਵੀਰੋ ਧਾਰਾ ਦੇਖੋ ਜਮਾ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਸਿੱਧਾ ਬੱਚਾ ਛੱਡਿਆ, ਵੀਡੀਓ ਨਹੀਂ ਰੋਕੀ ਕੋਈ। ਸੋ ਦੇਖੋ ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ ਧਾਰਾ ਇਦਾਂ ਪੈਂਦੀਆਂ ਪਈਆਂ ਇਹਦੀਆਂ ਤੇ ਮੂੰਹ ਲਸਣਾ ਚ ਮਾਰਦੀ ਵੀਰ। ਸੋ ਦੇਖੋ ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਮੱਸੀ ਮੋਟਰੀ ਜਮਾ ਥੱਲੋਂ ਦਾ।
ਮੈਂ ਕਿਹਾ ਬਾਈ ਯਾਰ ਚਵਾਈ ਚੂਈ ਤਾਂ ਬੰਦਾ ਕੋਈ ਹੱਥ ਵੀ ਨਾ ਲਾਵੇ, ਆਨਲਾਈਨ ਮੰਗਾਉਣੀ ਚਾਹਵੇ ਤਾਂ ਆਪਣੀ ਗਾਰੰਟੀ ਆ ਪੂਰੀ ਫੁੱਲ।
ਠੀਕ ਹੈ। ਤੇ ਇਹਦੀ ਰੇਂਜ ਕਿੰਨੀ ਖਾਊਗੀ?
ਰੇਂਜ ਦਾ ਮੁੱਲ 75,000 ਰੁਪਿਆ ਵੀਰੇ।
ਨਰਮ ਹੋ ਜਾਊਗੀ?
ਹਾਂ, ਇਹ ਬੰਦੇ ਦਾ ਮਾਨ ਤਾਨ ਕਰਾਂਗੇ ਪੂਰਾ ਫੁੱਲ, ਜਿਹੜਾ ਵੀ ਵੀਰ ਆਊਗਾ। ਕੋਈ ਆਪਣੇ ਕੋਲੇ ਹੰਕਾਰ ਵਾਲਾ ਕੰਮ ਨਹੀਂ ਵੀ ਸਾਨੂੰ ਫੋਨ ਨਾ ਲਾਵੇ ਇੰਨੇ ਘੱਟ ਵਾਲਾ ਫਲਾਨੇ ਵਾਲਾ, ਹਨਾ।
ਹਾਂ,
ਮਤਲਬ ਬੰਦੇ ਦਾ ਆਏ ਦਾ ਮਾਣ ਕਰਕੇ ਤੋਰਾਂਗੇ ਜਮਾਂ, ਜਿਹੜਾ ਵੀ ਆ ਗਿਆ ਬੈਠ ਦੇ ਕੇ ਤੋਰਾਂਗੇ।
ਮੰਨ ਕੇ ਚੱਲੋ ਤੁਸੀਂ ਆਪਾਂ ਇਹਦਾ ਮੁੱਲ ਕਰਦਾ 75,000, ਕਿਸੇ ਬੰਦੇ ਨੇ ਫੋਨ ਲਾਦਾ ਵੀ ਮੈਂ ਤਾਂ 50,000 ਲੈਣੀ, ਉਹ ਵੀ ਦੇ ਦਾਂਗੇ ਆਪਾਂ? ਵੀ ਇਹ ਨਾ ਹੋਈ ਆਪਾਂ ਹੋਰ ਦੇ ਦਾਂਗੇ।
ਹਾਂ, 50 ਵਾਲੀ ਵੀ ਦੇ ਦਾਂਗੇ, ਹੋਰ ਦੇ ਦਾਂਗੇ। ਬਸ ਇੱਕ ਇੰਨੀ ਗੱਲ ਹੈਗੀ ਆ ਵੀ ਆਪਣਾ ਰੇਟ ਬਰਾਬਰ ਦੇ ਹੋਣਗੇ ਵੀਰ ਬਣ ਕੇ, ਕੋਈ ਆਏ ਨਾ ਕਹੇ ਵੀ ਬਾਈ ਯਾਰ ਇਹ ਦੇ ਦੇ 50 ਦੀ, ਹਨਾ।
ਇਹ ਤਾਂ ਗੱਲ ਜਮਾਂ ਜਾਇਜ਼ ਹੈ, ਹਨਾ?
ਹਾਂ, ਕਿਉਂਕਿ ਜਿਹੜੀ ਕੁਆਲਿਟੀ ਆ, ਕੁਆਲਿਟੀ ਦਾ ਤੁਹਾਨੂੰ ਪਤਾ ਹੀ ਆ।
ਤੇ ਤੋਰ ਦੇ ਮਾੜੀ ਜਿਹੀ ਨੂੰ। ਸੋ ਵੀਰ ਦੇ ਗੱਲਾਂ ਬਹੁਤ ਵਧੀਆ ਲੱਗਿਆ, ਕਹਿੰਦਾ ਉਹ ਨਹੀਂ ਗੱਲ ਵੀ ਤੂੰ ਘੱਟ ਵਾਲਾ ਫੋਨ ਨਾ ਲਾਓ, ਕੋਈ ਚੱਕਰ ਨਹੀਂ, ਵਪਾਰ ਦਾ ਕੰਮ ਆ। ਕਹਿੰਦਾ ਇਸ ਚੀਜ਼ ਤੋਂ ਮੈਨੂੰ ਬਹੁਤ ਕੁਝ ਬਣਿਆ, ਜਿਹੜਾ ਫੋਨ ਲਾਊ ਤਾਂ ਆਪਾਂ ਕਦਰ ਕਰਦੇ ਆ ਬੰਦੇ ਦੀ।
ਸੋ ਦੇਖੋ ਲੇਵਾ ਵਗੈਰਾ ਪੂਰਾ ਸਾਫ ਸੁਥਰਾ ਤੇ ਚੌੜੀ ਹੋ ਤੁਰਦੀ ਆ। 16-17 ਲੀਟਰ ਬੋਲਾ ਨੈਟ ਹਾਜ਼ਰ ਆ ਜਮਾ। ਤੇ ਹਲੇ ਆਪਾਂ ਖਾਲੀ ਦਾ ਫਿਰ ਕਰੀ ਨਹੀਂ ਹਨਾ ਅੰਦਾਜ਼ਾ?
ਨਹੀਂ ਬਾਈ, ਖਾਲੀ ਨਹੀਂ ਕਰੀ ਹਜੇ ਪੂਰੀ ਵੱਛੀ ਇਹ।
ਠੀਕ ਹੈ।
ਅੱਜ ਸ਼ਾਮ ਨੂੰ ਪੂਰੀ ਖਾਲੀ ਕਰ ਦਾਂਗੇ।
ਠੀਕ ਹੈ। ਸੋ ਕੱਦ ਕਾਠ ਦੇਖੋ, 75,000 ਕੀਮਤ ਦੇ ਵਿੱਚ, ਮੋਟਾ ਮੋਟਾ ਚੋਣ, ਸੂਈ ਸਵਾਈ, ਜੇਰ ਜੱਪਾ ਡਨ, ਦੁੱਧ 20 ਤੋਂ ਪਾਰ ਦਊਗੀ ਆਰਾਮ ਨਾਲ ਇਹ।
ਬਾਈ ਕੇਅਰ ਕਰਨ ਵਾਲਾ ਹੋਇਆ ਤਾਂ 25 ਕਿਲੋ, ਜੇ ਮੇਰੇ ਵਰਗਾ ਕੋਈ ਦਰਮਿਆਨੀ ਸੇਵਾ ਵਾਲਾ ਹੋਇਆ ਤਾਂ 22 ਕਿਲੋ ਦਾ ਵੱਟ ਦੀ ਪਿਆ ਜਮਾ।
ਤੇ ਦੋ ਵੀ ਮੰਨ ਕੇ ਚੱਲ ਵੀ ਘਰੇ ਵਰਤਣ ਵਾਲਾ ਦੁੱਧ।
ਐਨ ਘਰੇ ਵਰਤਣ ਵਾਲਾ ਪੂਰੀ ਚੰਗੀ, ਐਂ ਵੀ ਨਹੀਂ ਵੀ ਜਿਹੜਾ ਮਰਜ਼ੀ ਕੋਈ ਦੁਬਾਰੇ ਫੇਰ ਧਾਰਾਂ ਮਾਰ ਦੇਣੇ ਲੈ।
ਠੀਕ ਹੈ, ਮਾਂ ਤਾਂ ਬੇਫਿਕਰ ਹੋਏ ਜਮਾ।
ਮੈਂ ਕਿਹਾ ਚਵਾਈ ਤਾਂ ਚਾਹੇ ਬੰਦਾ ਆਵੇ ਵੀ ਨਾ, ਠੰਡ ਦਾ ਟਾਈਮ ਆ,
ਮੈਂ ਜਿਹੜੇ ਹਿਸਾਬ ਨਾਲ ਆਪਾਂ ਧਾਰਾਂ ਮਾਰਤੀਆਂ, ਮੈਂ ਬੰਦਾ ਇਹ ਦੇਖੇ ਵੀ ਪੈਸੇ ਮੈਂ ਗੂਗਲ ਪੇ ਕਰਨੇ ਆ ਜਾਂ ਨਗਦ ਦੇਣੇ ਆ, ਬਸ ਥੱਲੇ ਬਹਿਣ ਦੀ ਲੋੜ ਹੀ ਨਹੀਂ ਹਨਾ।
ਬਸ ਨਗਦ ਦੇਣੇ।
ਤੇ ਅੱਗੇ ਦੂਜੇ ਨੰਬਰ ਜਿਹੜੀ ਆ ਗਈ ਨਾਲ।
ਓਕੇ ਆ, ਸੋਹਣਾ ਹੀ ਆ ਜਮਾ। ਦੂਜਾ ਨੰਬਰ ਬਾਈ ਜੀ ਹੈਗੀ ਆ ਨਾਭਾ ਨਸਲ, ਇਹ ਸਾਹੀਵਾਲ ਤੇ ਜਰਸੀ ਦੀ ਕ੍ਰੋਸ ਹੈਗੀ।
ਠੀਕ ਠੀਕ ਹੈ ਜੀ।
ਇੱਕ ਹਫਤਾ ਬਾਕੀ ਹੈ ਇਹਦਾ।
ਠੀਕ ਹੈ।
ਤੇ ਇਹਨੇ ਪਲੂਣ ਨੇ ਦੁੱਧ 16 ਕਿਲੋ ਦਿੱਤਾ ਹੋਇਆ ਵੀਰੇ।
ਠੀਕ ਹੈ।
ਹਜੇ ਦੰਦਾਂ 'ਚ ਹੀ ਆ ਇਹ, 6 ਦੰਦ ਆ ਗਈ ਮੂੰਹੋਂ।
ਪਾ ਦੂ 18?
ਹਾਂ, ਚੰਗੀ ਕੇਅਰ ਕਰਨ ਵਾਲਾ ਬੰਦਾ, ਮੌਸਮ ਵਧੀਆ ਨਾ ਵੀਰੇ।
ਠੀਕ ਹੈ।
ਨਹੀਂ ਮਤਲਬ ਯਾਰ 16 ਦਾ ਜਮਾ ਵੱਟ ਦੀ ਪਿਆ ਹੈਗਾ, 16 ਦਾ ਬਹੁਤ ਹੁੰਦਾ ਜੇ 16 ਕਿਲੋ ਦੁੱਧ, ਮਤਲਬ ਬੰਦਾ ਜਿਹੜੇ ਆਮ ਦਰਮਿਆਨੇ ਘਰ ਨੇ ਆਪਣੇ।
ਸੂਣ ਚ ਹਫਤਾ ਪਿਆ।
ਹਾਂ ਵੀਰੇ, ਐਵੇਂ ਗੱਡੀ ਗੁੱਡੀ ਚੜ੍ਹ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ।
ਜਿਵੇਂ ਆਪਾਂ ਨੂੰ ਮਾਲਕ ਡਿਟੇਲ ਦੱਸਦੇ ਆ ਮੂਹਰੋਂ, ਆਪਾਂ ਉਹੀ ਵੀਡੀਓ ਦੇ ਵਿੱਚ ਦੱਸਦੇ ਆ।
ਤੇ ਰੇਟ ਇਹਦਾ ਕੀ ਹੋਊਗਾ?
ਇਹਦਾ ਰੇਟ ਯਾਰ ਹਾਂ ਨਾ ਦਾ 55,000 ਰੁਪਿਆ ਹੋਊਗਾ ਬਸ।
ਠੀਕ ਹੈ। ਸੋ ਵੀਰ
ਸੀਲ ਠੰਡੀ ਜਮਾ ਜਾ, ਚਾਹੇ ਜਿਵੇਂ ਮਰਜ਼ੀ ਬੁੜੀਆਂ ਕੁੜੀਆਂ ਧੀਆਂ ਭੈਣਾਂ ਜਿਹੜਾ ਮਰਜ਼ੀ ਚੋਈ ਜਾਵੇ।
ਠੀਕ ਹੈ।
ਮਤਲਬ ਲੇਵਾ ਹਜੇ ਐ ਮੰਨ ਲਓ ਘਰੂਟ ਭਰਦਾ ਗਾ।
ਸੋ 55,000 ਕੀਮਤ, ਦੁੱਧ 16 ਲੀਟਰ ਮੰਨ ਕੇ ਚੱਲਿਓ, 15 ਮੰਨ ਕੇ ਲੈ ਲਿਓ, 7.5 ਲੀਟਰ ਦੁੱਧ ਗੜਬੀ ਬਾਲਟੀ ਤਾਹਾਂ ਦਿੱਕਰ ਆ ਜਾਂਦਾ, ਨਜ਼ਾਰੇ ਦੀ ਦੂ ਜਮਾ। ਨਾਭਾ ਨਸਲ ਦੀ ਆ ਗਈ ਸਾਹੀਵਾਲ ਇਹ, ਲੇਵਾ ਲੂਵਾ ਚੰਗਾ,
ਹਾਂਜੀ ਹਾਂ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ,
ਕ੍ਰਾਸ ਵੈੜ ਐਵੇਂ ਕਹੇ ਨੂੰ ਆਪਾਂ ਉਹਦਾ ਤਾਂ ਕਰਾਹ ਨੂੰ ਸੁਹਾਗਾ ਕਹੀ ਜਾਈਏ, ਉਹਦਾ ਫਾਇਦਾ ਕੋਈ ਨਹੀਂ।
ਉਹਦਾ ਕੋਈ ਫਾਇਦਾ ਨਹੀਂ ਬਾਈ। ਪਤਾ ਕੀ ਗੱਲ ਆ, ਹੁਣ ਕਈ ਬੰਦੇ ਵਿਚਾਰੇ ਜਿਵੇਂ ਆਮ ਛੋਟੇ ਜ਼ਿਮੀਂਦਾਰ ਆ ਜਾਂ ਕੋਈ ਡੈਰੀ ਵਾਲਾ ਗਾ, ਜਿਹੜੇ ਨਹੀਂ ਪਿੰਡਾਂ ਚੋਂ ਬਾਹਰ ਨਿਕਲੇ ਹੋਏ, ਜਿਵੇਂ ਚੌਥਾ ਸੂਆ ਪੰਜਵਾਂ ਸੂਆ ਫੜ ਕੇ ਲੈ ਜਾਂਦੇ ਆ, ਉਹ ਜਾ ਕੇ ਗਾਈਆਂ ਖੁਰ ਜਾਂਦੀਆਂ। ਇਹ ਜਿਹੜੀ ਕੁਆਲਿਟੀ ਆ ਖੁਰਨ ਵਾਲੀ ਨਹੀਂ।
ਠੀਕ ਹੈ।
ਆਉਂਦੇ ਸਾਲ ਨੂੰ ਜੇ ਬਾਈ ਨੇ ਕਿਸੇ ਨੇ ਵੇਚਣੀ ਵੀ ਆ ਲੈ ਕੇ, ਤਾਂ ਇਹ ਨਹੀਂ ਵੀ ਉਹਨੂੰ ਪੈਸੇ ਘਟਾ ਦੂਗੀ।
ਤੇ ਅੱਗੇ ਆ ਗਈ ਤੀਜੇ ਨੰਬਰ ਜਰਸੀ।
ਜਰਸੀ ਪਿਓਰ ਚਾਰ ਦੰਦ ਆ ਵੀਰੇ, ਪਿਓਰ ਪੰਜਾਬ ਦੀ ਆ।
ਠੀਕ ਹੈ।
ਜਮਾ ਮੱਥੇ 'ਚ ਟੋਆ ਟੂਆ ਪੂਰਾ ਫੁੱਲ, ਹਰ ਇੱਕ ਕੁਆਲਿਟੀ ਦੀ ਪੂਰੀ ਆ ਜਮਾ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਜੀ, ਚਾਰ ਦੰਦ ਪਿਓਰ।
ਦੂਜਾ ਸੂਆ, ਚਾਰ ਦੰਦ ਆ। ਦਿਨ ਕਹਿ ਕੇ ਲੈ ਜੂਗੀ ਅਜੇ?
ਦਿਨ ਬਾਈ 2-4 ਲਈ ਜਾਊਗੀ ਮੈਨੂੰ ਲੱਗਦਾ ਹਜੇ।
2-4 ਦਿਨ ਲੈ ਜੂਗੀ। ਤੇ ਮੱਥੇ ਤੇ ਟੋਆ ਵਗੈਰਾ ਤੇ ਕੰਨ ਨਿੱਕਾ ਨਿੱਕਾ, ਕਿਆ ਪਤਾ ਜਿੰਦ ਜਾਨ ਵਾਲੀ ਵੱਛੀ ਆ ਤੇ ਚੱਪੜ ਵਰਗੀ ਵੀ ਆ, ਜਿਵੇਂ ਭੇਡ ਦੀ ਉੱਤੇ ਸੱਤ ਬਲਾਈਆਂ ਆਉਂਦੀਆਂ, ਉਹ ਚੱਕਰ ਆ ਜਾਵਾ, ਚੱਪੜ ਵਰਗੀ ਆ ਰਾਜੀ ਹਨਾ।
ਮੈਂ ਕਿਹਾ ਪੂਰੀ ਸੋਹਣੀ ਸੁਨੱਖੀ ਯਾਰ, ਐਨ ਪੂਰੀ ਟੌਪ ਆ ਹਰ ਇੱਕ ਚੀਜ਼ ਕੰਨੀਓ, ਚਾਹੇ ਇਹਨੂੰ 10 ਸੂਏ ਚੋਲੇ ਬੁੜੀ ਨਹੀਂ ਹੁੰਦੀ।
ਇਹਦਾ ਭਾਅ ਕੀ ਹੋਊਗਾ?
ਇਹਦਾ ਭਾਅ ਹੋਊਗਾ ਵੀਰੇ 70,000 ਰੁਪਿਆ, ਇਹ ਆਪਾਂ 62,000 ਦੀ ਦੇ ਦਾਂਗੇ ਲਾਸਟ।
62,000 ਦੀ ਦੇ ਦਾਂਗੇ। ਸੋ ਵੀਰੋ 70 ਮੁੱਲ ਆ ਜਮਾ। ਕੋਈ ਵੀਰ 65 66 ਕਹਿੰਦਾ ਉਹ ਵੀ ਕੋਈ ਫਾਇਦਾ ਨਹੀਂ, ਕਹਿੰਦਾ ਵੇਚਣ ਵਾਲੀਆਂ ਗੱਲਾਂ ਹੀ ਆ, ਕਿਉਂਕਿ ਮਾਲ ਵੀਰ ਦਾ ਕਾਫੀ ਖਰੀਦਿਆ ਵਾ, ਇੱਧਰ ਵੀ ਖੜਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਵੇਚਣ ਦੀ ਤਮੰਨਾ ਹੁੰਦੀ ਆ ਵਪਾਰੀ ਨੂੰ, 2-3 ਹਜ਼ਾਰ ਬਣ ਗਿਆ, ਚਲੋ ਵੇਚੀ ਗਾਹਾਂ ਹੋਰ ਲੈ ਆਵਾਂਗੇ ਆਪਾਂ। 62,000 ਦੀ ਵੀਰ ਕਹਿੰਦਾ ਦੇ ਦਾਂਗੇ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
ਦੁੱਧ ਵੀਰੇ ਇਹਨੇ ਐ ਮੰਨ ਵੀ 17 ਕਿਲੋ ਪਲੂਣ ਨੇ ਦਿੱਤਾ ਹੋਇਆ, 20 ਕਿਲੋ ਦੁੱਧ ਮੰਨ ਕੇ ਪੈਸੇ ਲਾ ਲਓ।
ਠੀਕ ਹੈ, ਠੀਕ ਹੈ। ਤੇ ਅੱਗੇ ਆ ਗਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਬਿਲਕੁਲ ਖੀਰੀ ਆ, ਦੁੱਧ ਵਾਲੇ ਦੰਦ ਨੇ, ਆਪਾਂ ਮੂੰਹ ਵੱਟ ਕੇ ਦਿਖਾ ਦਾਂਗੇ, ਪਹਿਲਾਂ ਇਹਦੀ ਦੰਦੀ ਵੀ ਦਿਖਾਵਾਂਗੇ।
ਠੀਕ ਹੈ, ਥੋੜੀ ਆ ਗਈ ਮਧਰੀ ਗੋਡੀ ਦੇ ਨਾ।
ਮਧਰੀ ਗੁੱਡੀ ਦੀ ਬੈਠਵੀਂ ਬੱਚੀ ਆ, ਆਹ ਦੇਖ ਲਓ,
ਸੋ ਦੇਖੋ ਦੁੱਧ ਦੰਦਾਂ ਦੇ ਵਿੱਚ ਆ, ਬੱਚਾ ਜਮਾ ਹਨਾ।
ਜਮਾ ਪਿਓਰ, ਹਜੇ ਆਪਦੇ ਦੁੱਧ ਵਾਲੇ ਦੰਦਾਂ ਦੀ ਲੂਈ ਵੀ ਨਹੀਂ ਝਾੜੀ ਦੁੱਧ ਵਾਲੀ ਇਹਨੇ, ਐ ਮੰਨ ਲਾ।
ਠੀਕ ਹੈ, ਤੇ ਦਿਨ ਕਹਿ ਲੈਂਦੀ ਹੈ ਜੇ?
ਦਿਨ ਇਹਦੇ ਵੀਰੇ ਪੂਰੇ 20 ਦਿਨ ਪਏ ਨੇ।
20 ਦਿਨ ਸੂਣ ਚ ਬਾਕੀ ਹਨਾ।
ਹਾਂ,
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਯਾਰ ਇਹ ਪਲੂਣ ਬੱਚੀ ਆ, ਜਿਵੇਂ ਕੁਆਲਿਟੀ ਆ, ਬੰਦਾ 22-23 ਕਿਲੋ ਮੰਨ ਕੇ ਲੈ ਲੈ, ਜੇ ਚੰਗੀ ਕੇਅਰ ਹੋਣੇ ਨੂੰ ਟ੍ਰਾਂਜੈਕਸ਼ਨ ਵਗੈਰਾ ਚੱਲ ਗਈ ਤਾਂ 25 ਵੀ ਪਾ ਸਕਦੀ ਹੈ।
20 ਤੋਂ ਪਾਰ ਵਾਲਾ ਕੰਮ ਹੀ ਆ ਜਮਾ।
20 ਤੋਂ ਤਾਂ ਪਾਰ ਜਿਵੇਂ ਮਰਜ਼ੀ ਚੋਲੇ ਬੰਦਾ ਵੀਰੇ, ਇੰਨੀ ਕੁਆਲਿਟੀ ਨੇ ਜੇ 20 ਕਿਲੋ ਨਾ ਕੱਢਿਆ ਫੇਰ ਤਾਂ ਕੋਈ।
ਰੇਟ ਇਹਦਾ ਕੀ ਹੋਊਗਾ ਜੀ?
ਰੇਟ ਇਹਦਾ ਜਾਇਜ਼ ਹੋਊ ਜਮਾ,
ਕਿੰਨਾ ਜੀ?
75,000 ਦੀ ਦੇ ਦੇ ਵੀਰੇ।
ਸੋ 75,000 ਦੀ ਵੀਰ ਕਹਿੰਦੇ ਇਹ ਦੇ ਦਾਂਗੇ। ਦੁੱਧ ਦੰਦਾ ਜਾਂ ਵਿੱਚ ਖੀਰਾ ਬੱਚਾ ਹਾਲੇ, 75,000 ਕੀਮਤ, ਨਰਮ ਵਿੱਚ ਹੋ ਜੂ। ਤੇ ਕੁਆਲਿਟੀ ਬਾਲਟੀ ਲਾ ਦੇਖੋ, ਲੇਵੇ ਚ ਬਹੁਤ ਪਈਆਂ ਤੇ ਹੈ ਦੁੱਧ ਦਾ ਖੀਰਾ ਬੱਚਾ ਜਮਾ।
ਜਮਾ ਟੌਪਰ ਆ ਬਈ ਪੂਰੀ, ਜੇ 20 ਦਿਨ ਸਾਂਭ ਲਈ ਤਾਂ ਜਿਹਨੂੰ ਮਰਜ਼ੀ ਬੰਦਾ 90,000 ਦੀ ਬੱਚੀ ਆ ਇਹ ਸਹੀ ਮਾਇਨੇ।
ਠੀਕ ਠੀਕ ਹੈ,
ਆਪਾਂ ਤਾਂ ਐ ਵੀ ਮਾਲ ਜ਼ਿਆਦਾ ਲਿਆ ਹੁੰਦਾ, ਨਹੀਂ ਸਾਂਭ ਸਕਦੇ ਇੰਨੀਆਂ ਹਨਾ।
ਠੀਕ ਹੈ। ਤੇ ਅੱਗੇ ਆ ਗਈ ਪੰਜਵੇਂ ਨੰਬਰ ਦੇ ਨਾਲ ਖੜੀ ਜਿਹੜੀ।
ਇਹ ਵੀ ਦੂਜਾ ਸੂਆ ਬਾਈ,
ਠੀਕ ਹੈ,
ਆਹ ਦੇਖੋ ਲੇਵਾ ਲੂਆ ਹਜੇ ਮਤਲਬ ਇਹ ਵੀ ਪੂਰਾ ਲੇਵਾ ਬਣਾਉਣਾ ਬੱਚੀ ਨੇ, ਐ ਨਹੀਂ ਹੈਗਾ ਵੀ
ਠੀਕ ਹੈ। ਤੇ ਇੱਕ ਦਿਨ ਕਹਿ ਕੇ ਲੈਂਦੀ ਹੈ ਇਹ?
ਬਾਈ ਸਾਰੀਆਂ ਹੀ ਇਹ 5 ਤੋਂ 7-8 ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ ਨੇ।
ਠੀਕ ਹੈ। ਸੋ ਹਫ਼ਤਾ ਕੁ ਲਗਭਗ ਇਹਦਾ ਬਾਕੀ ਪਿਆ ਤੇ ਕੱਦ ਕਾਠ ਚੰਗਾ, ਝੋਲੀ ਬਹੁਤ ਚੰਗੀ ਆ, ਬਣੂ ਜਾ ਕੇ ਹਾਲੇ ਕੱਚੀ ਆ ਹਨਾ। ਤੇ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ ਇਹਨੇ 15 ਕਿਲੋ ਦਿੱਤਾ ਹੋਇਆ ਬਲੂਨ ਨੇ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਐਤਕੀ 17-18 ਕਿਲੋ ਮੰਨ ਕੇ ਲੈ ਲਵੇ।
ਠੀਕ ਹੈ, ਠੀਕ ਹੈ। ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 62,000 ਰੁਪਿਆ ਹੋਊਗਾ, ਲੈਣ ਦੇਣੀ ਬਸ।
ਠੀਕ ਹੈ। ਸੋ 62,000 ਰੁਪਈਆ, ਦੁੱਧ 15-16 ਕਿਲੋ।
ਦੁੱਧ 15-16 ਕਿਲੋ ਖੁੱਲਾ ਦੇ
ਸੋ ਵੀਰੋ ਵੀਰ ਕੱਚੀ ਦੇਖ ਕੇ ਐਵੇਂ ਕਹਿੰਦਾ 15 ਦਿਨ ਸੂਣ ਚ ਬਾਕੀ ਆ, ਦੁੱਧ 20 ਦੇ ਦੂਗੀ, ਨਹੀਂ ਦਿੰਦੀ ਇਹ। ਜਿਵੇਂ ਕਹਿੰਦੇ ਮਰੇ ਪਏ ਨੂੰ ਘਿਓ ਪਾਏ ਦਾ ਕੋਈ ਫਾਇਦਾ ਨਹੀਂ, ਤੇ ਚਾਹੇ ਜ਼ੋਰ ਲਾ ਲਓ 20 ਦਿੰਦੀ ਨਹੀਂ, ਸੇਵਾ ਕਰ ਲਓਗੇ 16 17 16 ਇੰਨਾ ਦੁੱਧ ਆਰਾਮ ਨਾਲ ਦੇ ਦੂਗੀ।
ਬਾਈ। ਇਹ ਦਰਮਿਆਨੇ ਘਰਾਂ ਦੇ ਲੈਣ ਵਾਲੀਆਂ ਬਹਿਣਾ ਨੇ, ਜਿਹੜੇ ਬੰਦੇ ਮਤਲਬ ਆਮ ਕਹਿੰਦੇ ਵੀ ਬਾਈ ਯਾਰ ਸਾਡੇ ਨਾਲ ਠੱਗੀ ਹੋ ਗਈ, ਅਸੀਂ ਐਂ ਲੈ ਲਈ ਉਹ ਲੈ ਲਈ, ਉਹ ਬੰਦਿਆਂ ਦੇ ਜਾ ਕੇ ਮਤਲਬ ਇਹ ਕੋਈ ਠੱਗੀ ਵਾਲਾ ਬਣ ਨਹੀਂ ਨਿਕਲੂਗਾ।
ਠੀਕ ਹੈ, ਠੀਕ ਹੈ।
ਠੱਗੀ ਵਾਲਾ ਬਣ ਤਾਂ ਬਣੂ ਜੇ ਆਪਾਂ ਕਹੀਏ ਜੇ 30 ਕਿਲੋ ਦੁੱਧ ਦੇ ਦੂਗੀ ਤੇ ਮੁੱਲ ਲੱਖ ਕਰਦੀ ਹੈ ਹਨਾ,
ਹਾਂ, ਆਪਾਂ ਐਵੇਂ 30 ਕਿਲੋ ਕਹਿ ਕੇ ਕਿਸੇ ਨੂੰ ਫਸਾ ਦਈਏ ਇੱਥੇ, ਉਹਦਾ ਕੋਈ ਫਾਇਦਾ ਨਹੀਂ। ਹਾਂ, ਜੇ ਆਪਾਂ 16 ਕਹਿ ਕੇ ਦਿੰਨੇ ਆ, ਜੇ ਚੰਗੀ ਕੇਅਰ ਵਾਲਾ ਹੋਇਆ 18 ਚੋਲੂਗਾ।
ਬੰਦਾ ਗਾਹਾਂ ਨੂੰ ਵੀ ਯਾਦ ਕਰਦਾ।
ਹਾਂ, ਇਹ ਮਤਲਬ ਜਿਹੜੀ ਮੈਂ ਤੈਨੂੰ ਪਹਿਲਾਂ ਵੀ ਗੱਲ ਦੱਸ ਕੇ ਹਟਿਆ, ਜਿਹੜੇ ਇਹਨਾਂ ਦੇ ਸਾਈਜ਼ ਆ ਨਾ, ਇਹਨਾਂ ਦੇ ਬੋਡੀ weight ਨੇ, ਇਹ ਬੁੜੀਆਂ ਹੋਣ ਵਾਲੀਆਂ ਗਾਵਾਂ ਨਹੀਂ ਹੈਗੀਆਂ ਮਤਲਬ।
ਠੀਕ ਹੈ, ਠੀਕ ਹੈ। ਤੇ ਜਿਹੜੀ ਨਾਲ ਅੱਗੇ ਐਰ ਸ਼ਹਿਰ ਖੜੀ ਹੈ ਇੱਕ,
ਪਿਓਰ ਐਰ ਸ਼ਹਿਰ ਚੱਲਦੀ ਜਮਾ।
ਸੂਆ ਕਿਹੜਾ ਸੂੰਦੀ ਆ ਵੀਰੇ?
ਸੂਆ ਦੂਜਾ ਬਾਈ, ਪਿਓਰ 6 ਦੰਦ ਜਮਾ।
ਪਿਓਰ ਸੇ ਦਾ ਦੂਜਾ ਸੂਆ ਤੇ ਬੱਚੀ ਬਹੁਤ ਪਿਆਰੀ ਆ, ਥੱਲੇ ਥਣ ਥੁਣ ਦੇਖੋ ਕਿਆ ਬਾਤ ਆ ਹਨਾ।
ਆ ਬੱਜੀਆਂ ਬੁੱਜੀਆਂ ਕੋਈ ਨਹੀਂ ਚੱਲਦੀ ਇਹਦੀ।
ਠੀਕ ਹੈ, ਚੱਲ ਇਹ ਤਾਂ ਵੈਸੀ ਆ ਜਾਂਦੇ ਗਾਂਆਂ ਦੇ।
ਹਾਂ,
ਤੇ ਬਾਕੀ ਮੀਡੀਅਮ ਜਿਹਾ ਸਾਈਜ਼ ਆ, ਗੋਲ ਮਟੋਲ ਸਾਫ ਸੁਥਰੀ ਆ ਹਨਾ।
ਸਾਫ ਸੁਥਰੀ ਆ।
ਜਿਹੜਾ ਬੰਦਾ ਕਹਿੰਦਾ ਜਰਸੀ ਲੈਣੀ ਆ ਵੀ ਆਪਾਂ 40,000, ਉਹਦੇ ਨਾਲ 100 ਗੁਣੇ 70 ਮਾਰੂ ਇਹ ਉਹਦੇ।
ਮੈਂ ਕਿਹਾ ਪੂਰੇ ਟੌਪਰ ਆ ਯਾਰ ਜਮਾ ਹਰ ਇੱਕ ਪਾਸਿਓਂ, ਮਤਲਬ ਠੰਡੀ ਸੀਲ, ਚਵਾਈ ਵਾਲਾ ਥਣ।
ਠੀਕ ਹੈ, ਠੀਕ ਹੈ।
ਥਣ ਲੇਵਾ ਤੂੰ ਸਾਰੀਆਂ ਮੱਛੀਆਂ ਦੇ ਦੇਖਿਆ, ਆਪਣੀਆਂ ਦਾ ਥਣ ਲੇਵਾ ਨਹੀਂ ਆਪਣੇ ਆਪਾਂ ਮਾੜਾ ਲੈਂਦੇ ਡੰਗਰ ਦਾ ਜਮਾ ਯਾਰ, ਚਵਾਈ 'ਚ ਨਹੀਂ ਕੋਈ ਦਿੱਕਤ ਆਉਂਦੀ।
ਥਣ ਮੁੱਠੀ ਵਾਲਾ ਲੈਂਦੇ ਆ ਜਮਾਂ। ਸੋ ਦੇਖੋ ਮੁੱਠੀ ਵਾਲਾ ਥਣ ਆ, ਮੂੰਹ ਮੱਥੇ ਦੇ ਸਾਫ ਸੁਥਰੀ ਤੇ ਘਰੇ ਖੜੀ ਜੱਜਣ ਵਾਲੀ ਚੀਜ਼ ਆ ਜਮਾ ਹਨਾ। ਤੇ ਫਿੱਟ ਬੜ ਲੇਵਾ, ਝੋਲੀ ਵਾਲੀ ਵਹਿੜ ਆ ਜਮਾ।
ਮੈਂ ਕਿਹਾ ਟੋਪ ਹੀ ਆ ਯਾਰ।
ਸੋ ਦੇਖੋ ਦਿਨ ਕਹਿ ਕੇ ਲੈਂਦੀ ਆ ਜੇ ਇਹ।
ਨਹੀਂ, ਇਹਦੇ ਵੀ 5-7 ਪਏ ਆ ਹਜੇ।
ਸੋ 5-7 ਦਿਨ ਸੂਣ ਚ ਬਾਕੀ ਪਏ ਆ। ਕਿੰਨਾ ਦੁੱਧ ਮੰਨ ਕੇ ਚੱਲੇ ਵੀਰ ਬੰਦਾ ਇਹਦਾ,
ਦੁੱਧ ਦਾ ਯਾਰ ਵੀਰੇ 17-18 ਕਿਲੋ ਇਹਨੂੰ ਮੰਨ ਕੇ ਲੈ ਲਵੇ, 20 ਵੀ ਪਾ ਸਕਦੀ ਆ। ਮਾਲਕ ਨੇ 17 ਕਿਲੋ ਦੀ ਮੈਨੂੰ ਗਾਰੰਟੀ ਦਿੱਤੀ ਸੀ।
ਤੇ ਭਾਅ ਇਹਦਾ ਕੀ ਹੋਊ?
ਭਾ ਇਹਦਾ ਬਸ 65,000 ਰੁਪਇਆ ਲੈ ਲਾਂਗੇ।
65,000 ਰੁਪਿਆ ਤੇ ਦੁੱਧ 17-18 ਲੀਟਰ।
ਹਾਂ ਯਾਰ, ਦੁੱਧ ਦੀ ਪਤਾ ਕੀ ਗੱਲ ਹੁੰਦੀ ਆ ਵੀਰੇ, ਦੁੱਧ ਜਿਹੜੇ ਬੰਦੇ ਵੀਡੀਓ ਬਣਾਉਣ ਦੇ ਮਾਰੇ 25-28 ਕਿਲੋ ਕਹਿੰਦੇ ਆ, ਦੇਣਾ ਉਹਨਾਂ ਨੇ ਵੀ ਇੰਨਾ ਹੀ ਹੈ ਜਾ ਕੇ।
ਠੀਕ ਹੈ, ਠੀਕ ਹੈ।
ਉਹ ਕੀ ਆ ਵੀ ਆਪਾਂ ਕਹਿੰਦੇ ਨਾ ਆਪਾਂ ਨੂੰ 25 ਕਿਲੋ ਵਾਲੀ ਮਿਲਦੀ ਆ ਇੰਨੇ 'ਚ, ਦੇਣਾ ਉਹਨਾਂ ਨੇ ਵੀ 18 ਹੀ ਆ।
ਉਹ ਗੁੰਮਰਾਹ ਹੋ ਜਾਂਦਾ ਬੰਦਾ।
ਉਹ ਬੰਦਾ ਗੁੰਮਰਾਹ ਹੋਣਾ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ।
ਠੀਕ ਹੈ।
ਮਤਲਬ ਆਪਾਂ ਜਿੰਨੀ ਚੀਜ਼ ਨਿਕਲੂਗੀ ਆਪਾਂ ਨੂੰ ਲਾਂਭਾ ਨਹੀਂ ਦੇ ਸਕਦਾ ਬੰਦਾ,
ਹੁਣ ਜੇ ਮੰਨ ਕੇ ਚੱਲੋ 10-12 ਬਹਿੜਾ ਲੈ ਲੈਂਦੇ ਆ, ਕਈ ਵਾਰ ਇੰਨੀਆਂ ਵੇਚਦੇ ਨੇ, ਇੱਕ ਅੱਧੀ ਘਰੀ ਵੀ ਰਹਿ ਜਾਂਦੀ ਆ, ਆਪਾਂ ਨੂੰ ਪਤਾ ਲੱਗਦਾ ਉਹ ਇੰਨਾ ਦੁੱਧ ਹੀ ਦਿੰਦੀ ਆ ਉਹ।
ਇੰਨਾ ਹੀ ਦਿੰਦੀ ਆ ਉਹ।
ਠੀਕ ਹੈ,
ਐਵੇਂ ਆਪਾਂ ਕਿਸੇ ਨੂੰ ਪਤਾ ਕੀ ਹੈ, ਕਈ ਬੰਦੇ ਇਹੋ ਜਿਹੇ ਨੇ ਵਿਚਾਰੇ ਵੀ ਯਾਰ ਪਤਾ ਨਹੀਂ ਕਿਵੇਂ ਪੈਸਾ ਫੜ ਕੇ ਲਿਆਉਂਦੇ ਆ, ਉਹਨਾਂ ਨੂੰ ਮਤਲਬ ਉਹਦੇ ਮਨ ਨੂੰ ਦੁੱਖ ਨਹੀਂ ਜਾਂਦਾ ਹੈਗਾ।
ਸਹੀ ਗੱਲ ਹੈ।
ਜਦੋਂ ਆਪਾਂ ਡੰਗਰ ਸਹੀ ਦੇਵਾਂਗੇ ਨਾ, ਤਾਂ ਆਪਾਂ ਕੱਲੀ ਕੱਲੀ ਵਹਿੜ ਪਿੰਡਾਂ ਚੋਂ ਛਾਂਟ ਕੇ ਲਈ ਵੀ ਹੁੰਦੀ ਆ ਆਪਣੀ।
ਠੀਕ ਹੈ। ਤੇ ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
9815569107 ਵੀਰੇ।
ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।